ਲਓ ਜੀ, ਫਿਰ ਇੱਕ ਹੋਰ ਤੁਹਾਨੂੰ ਵੀਡੀਓ ਦਿਖਾ ਦਈਏ ਪਖੰਡਵਾਦ ਦਾ। ਇੱਕ ਹੋਰ ਮਹਿਲਾ ਜਿਹੜੀ ਕਿ ਆਪਦੇ ਆਪ ਨੂੰ ਇਹ ਸ਼ੋਅ ਕਰ ਰਹੀ ਹੈ ਕਿ ਉਸ ਦੇ ਵਿੱਚ ਦੇਵੀ ਦੇਵਤਿਆਂ ਦਾ ਵਾਸ ਆਉਂਦਾ ਤੇ ਘਰ ਦੇ ਵਿੱਚ ਚੌਂਕੀ ਲਗਾਉਂਦੀ ਹੈ। ਡੇਰੇ ਇਹਨਾਂ ਨੇ ਖੋਲ੍ਹ ਲਏ ਨੇ ਤੇ ਲੋਕਾਂ ਨੂੰ ਗੁੰਮਰਾਹ ਕਰਨ ਦਾ ਹਰ ਇੱਕ ਜ਼ਰੀਆ ਅਪਣਾਇਆ ਜਾ ਰਿਹਾ। ਪਰ ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਮਹਿਲਾ ਉਸ ਜਨਾਨੀ ਦੇ ਸਾਹਮਣੇ ਬੈਠੀ ਹੈ, ਜਿਹੜੀ ਜਨਾਨੀ ਨੂੰ ਇਹ ਲੋਕ ਪਖੰਡੀ ਲੋਕਾਂ ਨੂੰ ਮਾਤਾ ਮੰਨਦੇ ਨੇ। ਤਾਂ ਉਹਦੇ ਸਾਹਮਣੇ ਬੈਠਦੀ ਹੈ ਤਾਂ ਬੈਠਦੇ ਬੈਠਦੇ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਜੋਸ਼ ਦੇ ਵਿੱਚ ਤਾੜੀਆਂ ਵਜਾਈਆਂ ਜਾ ਰਹੀਆਂ ਨੇ, ਕਿਉਂਕਿ ਇਹ ਇੱਕ ਤਰੀਕੇ ਦਾ ਸ਼ੋਅ ਹੋ ਰਿਹਾ ਕਿ ਉਸਦੇ ਵਿੱਚ ਵੀ ਕੋਈ ਜਿਹੜੀ ਕਿ ਚੀਜ਼ ਆ ਗਈ ਹੈ, ਜਿਸ ਦੇ ਚੱਲਦੇ ਉਹ ਇੰਨੀ ਜ਼ੋਰ-ਜ਼ੋਰ ਦੀ ਤਾੜੀਆਂ ਮਾਰਦੀ ਹੈ। ਤਾੜੀਆਂ ਮਾਰਦੇ ਮਾਰਦੇ ਜੋਸ਼ ਇੰਨਾ ਆ ਜਾਂਦਾ ਕਿ ਉਸ ਤੋਂ ਬਾਅਦ ਸਿਰ ਘੁਮਾਉਣ ਲੱਗ ਜਾਂਦੀ ਹੈ। ਹਾਲਾਂਕਿ ਕੁਝ ਵੀਡੀਓਜ਼, ਕੁਝ ਇੰਟਰਵਿਊਜ਼ ਸੋਸ਼ਲ ਮੀਡੀਆ ਉੱਤੇ ਕਾਫੀ ਜ਼ਿਆਦਾ ਜਿਹੜੇ ਨਿੱਜੀ ਚੈਨਲ ਦੇ ਵੱਲੋਂ ਕੀਤੀਆਂ ਜਾਂਦੀਆਂ ਨੇ ਅਜਿਹੇ ਲੋਕਾਂ ਦੇ ਨਾਲ ਕਿ ਸਿਰ ਘੁਮਾਇਆ ਜਾਂਦਾ ਕਿ ਵਾਕਈ ਤੁਹਾਡੇ ਵਿੱਚ ਕੋਈ ਦੇਵੀ ਦੇਵਤਾ ਜਾਂ ਫਿਰ ਕੋਈ ਤੁਹਾਡੇ ਵਿੱਚ ਬਾਬਾ ਆਉਂਦਾ ਜੋ ਤੁਸੀਂ ਸਿਰ ਘੁਮਾਉਣ ਲੱਗ ਜਾਂਦੇ ਹੋ। ਤਾਂ ਇਸ ਦੇ ਬਾਰੇ ਹੁਣ ਤੱਕ ਇਹੀ ਪਤਾ ਲੱਗਿਆ ਕਿ ਅਜਿਹਾ ਕੁਝ ਵੀ ਨਹੀਂ ਹੁੰਦਾ ਕਿ ਇਹਨਾਂ ਦੇ ਵਿੱਚ ਕੋਈ ਚੀਜ਼ ਆਵੇ ਤੇ ਇਹ ਲੋਕ ਸਿਰ ਘੁਮਾਉਣ ਲੱਗ ਜਾਂਦੇ, ਸਿਰਫ ਪਖੰਡਵਾਦ ਹੈ। ਤਾਂ ਲੋਕ ਪਤਾ ਨਹੀਂ ਇਸ ਚੀਜ਼ ਨੂੰ ਕਦੋਂ ਸਮਝਣਗੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਸਭ ਤੋਂ ਵੱਧ ਤੁਸੀਂ ਦੇਖ ਸਕਦੇ ਹੋ ਕਿ ਡੇਰਿਆਂ ਦੇ ਵਿੱਚ ਮਹਿਲਾਵਾਂ ਜ਼ਿਆਦਾ ਹੁੰਦੀਆਂ ਨੇ। ਜਦੋਂ ਮਹਿਲਾਵਾਂ ਡੇਰਿਆਂ ਦੇ ਵਿੱਚ ਲਗਾਤਾਰ ਆਉਣ ਲੱਗ ਜਾਂਦੇ ਨੇ, ਉਸ ਤੋਂ ਬਾਅਦ ਪਰਿਵਾਰਕ ਦੇ ਜਿਹੜੇ ਹੋਰ ਮੈਂਬਰ ਨੇ ਫਿਰ ਉਹਨਾਂ ਨੂੰ ਵੀ ਆਪਣੇ ਪਿੱਛੇ ਲਾ ਕੇ ਇਹਨਾਂ ਡੇਰਿਆਂ ਦੇ ਵਿੱਚ ਲੈ ਜਾਂਦੇ ਨੇ ਤੇ ਫਿਰ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਵੀ ਡੇਰਿਆਂ ਦੇ ਵਿੱਚ ਲਿਜਾਣਾ ਸ਼ੁਰੂ ਕਰ ਦਿੰਦੇ ਨੇ, ਕਿਉਂਕਿ ਬੱਚਾ ਜੋ ਕੁਝ ਦੇਖਦਾ ਉਹਨੂੰ ਜਿਹੜਾ ਕਿ ਛੇਤੀ ਕੈਚ ਕਰਦਾ ਤੇ ਉਸ ਨੂੰ ਕਰਨ ਦੀ ਕੋਸ਼ਿਸ਼ ਕਰਦਾ, ਕਿਉਂਕਿ ਅੱਜ ਕੱਲ੍ਹ ਦੇ ਬੱਚਿਆਂ ਦੇ ਦਿਮਾਗ ਇੰਨੇ ਕੁ ਸ਼ਾਰਪ ਨੇ ਕਿ ਤੁਸੀਂ ਖੁਦ ਹੀ ਦੇਖਦੇ ਹੋ ਕਿ ਜੇਕਰ ਅਸੀਂ ਬੱਚੇ ਦੇ ਸਾਹਮਣੇ ਕੋਈ ਮੋਬਾਈਲ ਫੋਨ ਲੈ ਕੇ ਬੈਠ ਜਾਈਏ ਤਾਂ ਉਹਨੂੰ ਪਤਾ ਲੱਗ ਜਾਂਦਾ ਕਿ ਐਦਾਂ ਟੱਚ ਕਰਕੇ ਜਿਹੜਾ ਕਿ ਫੋਨ ਚੱਲਦਾ, ਤਾਂ ਬੱਚੇ ਉਸ ਚੀਜ਼ ਨੂੰ ਬਹੁਤ ਜਲਦੀ ਕੈਚ ਕਰਦੇ ਨੇ। ਪਰ ਜਿਵੇਂ ਲੋਕ ਇਹਨਾਂ ਪਖੰਡੀਆਂ ਦੇ ਡੇਰੇ ਦੇ ਵਿੱਚ ਜਾਂਦੇ ਨੇ ਤੇ ਉੱਥੇ ਅਜਿਹੇ ਲੋਕ ਸਿਰ ਘੁਮਾਉਂਦੇ ਨੇ, ਤਾਂ ਉਹਨਾਂ ਨੂੰ ਦੇਖ ਕੇ ਵੀ ਬੱਚੇ ਜਿਹੜਾ ਕਿ ਅਜਿਹਾ ਕੁਝ ਕਰਦੇ ਨੇ। ਪਰ ਤੁਸੀਂ ਆਪਣੀ ਤਾਂ ਜ਼ਿੰਦਗੀ ਜਿਹੜੀ ਇਹਨਾਂ ਪਖੰਡੀਆਂ ਦੇ ਡੇਰਿਆਂ ਦੇ ਵਿੱਚ ਜਾ ਕੇ ਲੰਘਾ ਲਈ ਹੈ, ਪਰ ਕੀ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹ ਵੀ ਪਖੰਡਵਾਦ ਦੇ ਵਿੱਚ ਆਵੇ, ਉਹ ਵੀ ਵਹਿਮਾਂ ਭਰਮਾਂ ਦੇ ਵਿੱਚ ਆਪਣੀ ਸਾਰੀ ਜ਼ਿੰਦਗੀ ਕੱਢ ਦੇ? ਘੱਟੋ ਘੱਟ ਤੁਸੀਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਤਾਂ ਕਿਸੇ ਚੰਗੇ ਰਾਹ ਦੇ ਉੱਤੇ ਪਾ ਦਿਓ, ਉਹਨਾਂ ਨੂੰ ਤਾਂ ਕਿਸੇ ਚੰਗੇ ਕੰਮ ਲਈ ਤੁਸੀਂ ਸੁਚੇਤ ਕਰੋ, ਉਹਨਾਂ ਤੋਂ ਕੁਝ ਚੰਗੀਆਂ ਚੀਜ਼ਾਂ ਨੂੰ ਦਿਖਾ ਦਿਓ। ਜੇਕਰ ਤੁਸੀਂ ਖੁਦ ਡੇਰਿਆਂ ਦੇ ਵਿੱਚ ਜਾਂਦੇ ਹੋ, ਉੱਥੇ ਜਾ ਕੇ ਸਿਰ ਘੁਮਾਉਂਦੇ ਹੋ, ਤਾਂ ਅਜਿਹਾ ਹੀ ਅਸਰ ਬੱਚਿਆਂ ਦੇ ਉੱਤੇ ਪੈਂਦਾ, ਕਿਉਂਕਿ ਕੁਝ ਕੁ ਵੀਡੀਓਜ਼ ਬੱਚਿਆਂ ਦੇ ਸੋਸ਼ਲ ਮੀਡੀਆ ਦੇ ਉੱਤੇ ਦੇਖੀਆਂ ਗਈਆਂ ਨੇ ਜਿਹਦੇ ਵਿੱਚ ਛੋਟੇ ਛੋਟੇ ਬੱਚੇ ਚੁੰਨੀਆਂ ਲੈ ਕੇ, ਜਿਹੜੀਆਂ ਕੁੜੀਆਂ ਹੁੰਦੀਆਂ ਨੇ, ਉਹ ਰੋਣ ਦੀ ਐਕਟਿੰਗ ਕਰਦੀਆਂ ਨੇ, ਕਿਉਂਕਿ ਉਹ ਬੱਚੇ ਨੂੰ ਜਦੋਂ ਕਿਤੇ ਲੈ ਕੇ ਜਾਂਦੇ ਤਾਂ ਉਵੇਂ ਦਾ ਜਿਹੜੀ ਚੀਜ਼ ਦੇਖਦੇ ਉਹ ਘਰ ਆ ਕੇ ਜ਼ਰੂਰ ਕਰਦੇ ਨੇ। ਬੱਚੇ ਸਿਰ ਘੁਮਾਉਂਦੇ ਨੇ ਤੇ ਬੱਚੇ ਕਾਫੀ ਜਿਹੜੇ ਕਿ ਚੀਜ਼ਾਂ ਗੱਲਾਂ ਨੂੰ ਨੋਟ ਕੀਤਾ ਗਿਆ। ਕੁਝ ਲੋਕਾਂ ਨੇ ਵੀਡੀਓਜ਼ ਜਿਹੜੀਆਂ ਕਿ ਸੋਸ਼ਲ ਮੀਡੀਆ ਦੇ ਉੱਤੇ ਪਾਈਆਂ ਸੀ। ਤੇ ਦੂਜੇ ਪਾਸੇ ਜਿਸ ਤਰੀਕੇ ਦੇ ਨਾਲ ਲੋਕ ਪਖੰਡਵਾਦ ਦੇ ਵਿੱਚ ਫਸਦੇ ਜਾ ਰਹੇ ਨੇ, ਇਹਨਾਂ ਨੂੰ ਦੇਖ ਕੇ ਤਾਂ ਇੰਜ ਜਾਪਦਾ ਕਿ ਇਹ ਲੋਕ ਸਿਰਫ ਵਹਿਮਾਂ ਭਰਮਾਂ ਦੇ ਵਿੱਚ ਹੀ ਆਪਣੀ ਸਾਰੀ ਜ਼ਿੰਦਗੀ ਕੱਟਣਾ ਚਾਹੁੰਦੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਉਹ ਵੀ ਜਿਹੜੀ ਆਪਣੇ ਆਪ ਨੂੰ ਮਾਤਾ ਕਹਾ ਰਹੀ, ਉਹ ਵੀ ਹੱਟੀ ਖੱਟੀ ਹੈ। ਦੂਜੇ ਪਾਸੇ ਦੇ ਸਾਹਮਣੇ ਬੈਠ ਕੇ ਸਿਰ ਘੁਮਾਉਣ ਵਾਲੀ ਵੀ ਸਹੀ ਸਲਾਮਤ ਆ, ਹੱਡ ਪੈਰ ਸਾਰੇ ਕੰਮ ਕਰਦੇ ਨੇ, ਪਰ ਫਿਰ ਵੀ ਪਤਾ ਨਹੀਂ ਕਿਉਂ ਅਜਿਹੇ ਲੋਕਾਂ ਦੇ ਡੇਰਿਆਂ ਦੇ ਵਿੱਚ ਆ ਕੇ ਇਹਨਾਂ ਦੇ ਵਿੱਚ ਪਤਾ ਨਹੀਂ ਅਜਿਹੀ ਕਿਹੜੀ ਸ਼ੈ, ਓਪਰੀ ਸ਼ੈ ਜਾਂ ਉਹਨਾਂ ਦੀ ਆਪਦੀ ਸ਼ੈ, ਪਤਾ ਨਹੀਂ ਕਿਹੜੀ ਸ਼ੈ ਆ ਜਾਂਦੀ ਹੈ ਕਿ ਉਸ ਤੋਂ ਬਾਅਦ ਇਹਨਾਂ ਦੇ ਵਿੱਚ ਇੰਨਾ ਕੁ ਜੋਸ਼ ਆ ਜਾਂਦਾ ਕਿ ਬੜਾ ਜ਼ੋਰ ਦੇ ਨਾਲ ਸਿਰ ਘੁਮਾਉਣ ਲੱਗ ਜਾਂਦੀਆਂ ਨੇ, ਵਾਲ ਖਿਲਾਰ ਲੈਂਦੀਆਂ ਨੇ, ਪਤਾ ਨਹੀਂ ਕੀ ਕੁਝ ਇਹਨਾਂ ਦੇ ਵੱਲੋਂ ਕੀਤਾ ਜਾਂਦਾ। ਤਾਂ ਇਸ ਨੂੰ ਲੈ ਕੇ ਲੋਕ ਕਹਿੰਦੇ ਨੇ ਕਿ ਇਹ ਸਿਰਫ ਲੋਕਾਂ ਨੂੰ ਜਿਹੜਾ ਕਿ ਗੁੰਮਰਾਹ ਕਰਨ ਦਾ ਇੱਕ ਜ਼ਰੀਆ ਹੁੰਦਾ, ਪਰ ਲੋਕ ਕਦੋਂ ਸੁਚੇਤ ਹੋਣਗੇ ਇਹ ਤਾਂ ਹੁਣ ਕਹਿਣਾ ਮੁਸ਼ਕਿਲ ਆ। ਪਰ ਸਾਡਾ ਮਕਸਦ ਹੈ ਲੋਕਾਂ ਨੂੰ ਵੀਡੀਓ ਦਿਖਾ ਕੇ ਸੁਚੇਤ ਕਰਨ ਦੀ, ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਸਿਰਫ ਪਖੰਡਵਾਦ ਕੀਤਾ ਜਾ ਰਿਹਾ ਤੇ ਤੁਹਾਡੇ ਵਰਗੇ ਭੋਲੇ ਭਾਲੇ ਲੋਕਾਂ ਨੂੰ ਸਿਰਫ ਗੁੰਮਰਾਹ ਕਰਨ ਦਾ ਜ਼ਰੀਆ ਹੀ ਅਜਿਹੇ ਪਖੰਡੀਆਂ ਦੇ ਕੋਲ ਰਹਿ ਚੁੱਕਿਆ। ਤਾਂ ਤੁਸੀਂ ਅਜਿਹੇ ਪਖੰਡਵਾਦ ਤੋਂ ਬਚੋ ਤੇ ਵਹਿਮਾਂ ਭਰਮਾਂ ਤੋਂ ਦੂਰ ਰਹੋ।